ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india ਵੇਖ ਰਹੇ ਹੋ। ਇਸ ਟਾਈਮ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਮੋਗਾ ਤੋਂ। ਮੋਗਾ ਦੇ ਵਿੱਚ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਪਹੁੰਚੇ ਨੇ, ਜਿੱਥੇ ਉਹਨਾਂ ਨੇ ਮੰਡੀ ਦਾ ਜਾਇਜ਼ਾ ਲੈਣ ਵਾਸਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਪਹੁੰਚੇ। ਉਹਨਾਂ ਦੇ ਨਾਲ ਵਿਧਾਇਕ ਅਮਨਦੀਪ ਕੌਰ ਅਰੋੜਾ ਤੇ ਨਾਲ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੀ ਹਾਜ਼ਰ ਹੋਏ ਹੈ। ਇਸ ਟਾਈਮ ਜਦੋਂ ਉਹਨਾਂ ਨੇ ਆੜ੍ਹਤੀਆਂ ਨਾਲ ਅਤੇ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੇਬਰ ਜਿਹੜੀ ਸਮੇਂ ਸਿਰ ਨਹੀਂ ਪਹੁੰਚ ਰਹੀ, ਜਿਸ ਦੇ ਕਰਕੇ ਸਾਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਲੇਬਰ ਨੂੰ ਤੱਕ ਵੀ ਕਿਹਾ ਕਿ ਅਸੀਂ ਬਾਰ-ਬਾਰ ਮਿੰਨਤਾਂ ਕਰਦੇ ਹਾਂ, ਪਰ ਟਰੱਕ ਇੱਥੇ ਨਹੀਂ ਪਹੁੰਚਦੇ। ਤਾਂ ਤੁਹਾਨੂੰ ਦਿਖਾਉਣੇ ਆ ਮੋਗਾ ਤੋਂ heaven india ਲਈ ਵਿਸ਼ੇਸ਼ ਰਿਪੋਰਟ ਸੰਜੀਵ ਅਰੋੜਾ ਦੀ।
ਮੋਗਾ ਮੈਡਮ ਅ, ਡਾਕਟਰ ਸਾਹਿਬ ਅਮਨਦੀਪ ਕੌਰ ਜੀ ਔਰ ਸਾਡੇ ਡੀਐਫਐਸਸੀ, ਸਾਡੇ ਐਸਡੀਐਮ ਮੋਗਾ ਔਰ ਤਮਾਮ ਸਾਡੇ ਅਧਿਕਾਰੀ ਸਾਹਿਬਾਨ। ਸੋ ਅ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਜਿਹੜਾ ਅ, ਸਿਲਸਿਲਾ ਆ ਵੀਟ ਪ੍ਰੋਕਿਉਰਮੈਂਟ ਦਾ, ਲਗਾਤਾਰ ਡੇ ਬਾਈ ਡੇ ਉਹ ਪੀਕ ਤੇ ਜਾ ਰਿਹਾ। ਸੋ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਪ੍ਰਬੰਧ ਕੀਤੇ ਆ, ਉਹਨਾਂ ਦਾ ਗਰਾਸ ਰੂਟ ਤੇ ਜਾ ਕੇ ਜਾਇਜ਼ਾ ਲੈਣ ਦੇ ਲਈ ਅ, ਉਹ ਮੈਂ ਲਗਾਤਾਰ ਮੰਡੀਆਂ 'ਚ ਜਾ ਰਿਹਾ। ਸੋ ਅੱਜ ਵੀ ਅ, ਮੋਗੇ ਤੋਂ ਸ਼ੁਰੂਆਤ ਕੀਤੀ, ਇਸ ਤੋਂ ਬਾਅਦ ਅ, ਦੋ ਤਿੰਨ ਜ਼ਿਲ੍ਹਿਆਂ 'ਚ ਹੋਰ ਜਾਣਾ। ਸੋ ਅ, ਪੰਜਾਬ ਦੇ ਅੰਦਰ ਇਸ ਸੀਜ਼ਨ ਦੇ ਦੌਰਾਨ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਅ, ਮੰਡੀਆਂ ਦੇ ਅੰਦਰ ਬਕਾਇਦਾ ਜਾ ਕੇ ਉੱਥੇ ਉਹ- ਉਹਨੂੰ ਸਾਰੇ ਮਾਹੌਲ ਨੂੰ ਦੇਖਿਆ ਜਾਵੇ, ਸਮਝਿਆ ਜਾਵੇ ਤੇ ਜਿਹੜਾ ਮੈਕੈਨਿਜ਼ਮ ਫੂਡ ਸਪਲਾਈ ਮਹਿਕਮੇ ਦਾ, ਸਰਕਾਰ ਦਾ, ਅ, ਉਹ ਕਿਵੇਂ ਲਾਗੂ ਹੋ ਰਿਹਾ, ਉਹਦੇ ਤੇ ਧਿਆਨ ਰੱਖਿਆ ਜਾਵੇ। ਸੋ ਅੱਜ ਮੈਂ ਅ, ਆਪਣੇ ਪਿਆਰਾ ਜ਼ਿਲ੍ਹਾ ਅ, ਮੋਗੇ ਦੇ ਵਿੱਚ ਆਇਆ, ਮੋਗੇ ਦੀ ਮੰਡੀ 'ਚ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ ਉਣੰਜਾ ਲੱਖ ਐਮਟੀ ਕਣਕ ਅ, ਆ ਚੁੱਕੀ ਹੈ ਔਰ ਉਣੰਜਾ ਲੱਖ ਐਮਟੀ ਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਕਿਸਾਨਾਂ ਦੀ ਜਿਣਸ। ਸੋ ਉਹਦਾ ਜਿਹੜਾ ਬਣਦਾ ਪੈਸਾ ਆ, ਜਿਹੜੀ ਐਮਐਸਪੀ ਦੇ ਮੁਤਾਬਕ ਅ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ, ਉਹ ਅਸੀਂ ਪੂਰਾ ਕਰਨ ਦੇ ਲਈ ਅ, ਇਸ ਕਰਕੇ ਆਸਵੰਦ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਅ, ਝਾੜ ਚੰਗਾ ਆ ਰਿਹਾ। ਸੋ ਇਸ ਚੰਗੇ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਜਾਂ ਕਿਸਾਨ ਨੂੰ ਲਾਭ ਹੈ, ਉਹਦੇ ਨਾਲ ਦੇ ਨਾਲ ਕੇਂਦਰੀ ਪੂਲ ਦੇ ਅੰਦਰ ਜਿਹੜਾ ਅ, ਸਾਡਾ ਹਿੱਸਾ ਆ, ਉਹ ਵੀ ਐਕਸਟਰਾ ਐਰਕਾ ਹੋਊਗਾ, ਵਧੂਗਾ। ਸੋ ਲਗਾਤਾਰ ਪੰਜਾਬ ਦੇ ਅੰਦਰ ਅਠਾਰਾਂ ਸੌ ਚੌਂਹਠ ਅਸੀਂ ਖਰੀਦ ਕੇਂਦਰ ਬਣਾਏ ਆ। ਸੋ ਇਹ ਅਠਾਰਾਂ ਸੌ ਚੌਂਹਠ ਖਰੀਦ ਕੇਂਦਰਾਂ ਦੇ ਵਿੱਚ ਅ, ਲਗਭਗ ਅੱਠ ਲੱਖ ਕਿਸਾਨ ਜਿਹੜਾ ਆ, ਉਹਨੇ ਆਉਣਾ ਆਪਣੀ ਜਿਣਸ ਲੈ ਕੇ। ਸੋ ਹੁਣ ਤੱਕ ਡੇਢ ਲੱਖ ਕਰੀਬ ਦੇ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ, ਉਹਨੂੰ ਅਸੀਂ ਪੇਮੈਂਟ ਕਰ ਚੁੱਕੇ ਆ। ਅੱਜ ਵੀ ਮੈਂ ਅ, ਮੋਗੇ 'ਚ ਆਇਆ, ਇੱਥੇ ਅ, ਅੰਮ੍ਰਿਤਪਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਢੇਰੀ ਦੀ ਪਰਚੇਜ਼ ਕੀਤੀ ਹੈ, ਪਨਸਪ ਦੀ ਅ, ਖਰੀਦ ਹੈਗੀ ਆ। ਸੋ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਦੇ ਤੇ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਅ, ਮੰਡੀਆਂ 'ਚੋਂ ਖੁਸ਼ ਹੋ ਕੇ ਜਾ ਰਿਹਾ। ਉਹ ਆਉਂਦਾ ਹੈ, ਉਹਦੀ ਢੇਰੀ ਟਾਈਮ ਸਿਰ ਚੱਕੀ ਜਾ ਰਹੀ ਹੈ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਖਾਤ ਉਹਦੇ ਪੈਸੇ ਉਹਦੇ ਖਾਤੇ 'ਚ ਪੈ ਰਹੇ ਆ। ਸੋ ਲਗਾਤਾਰ ਇਹ ਇਹ ਜਿਹੜਾ ਸੀਜ਼ਨ ਹੈ, ਇਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਮੋਗੇ ਮੰਡੀ 'ਚ ਆਇਆ, ਉਹ ਬੜੇ ਸ਼ਾਨਦਾਰ ਪ੍ਰਬੰਧ ਨੇ। ਸੋ ਅ, ਲਗਾਤਾਰ ਨਾਟ ਏ ਓਨਲੀ ਕਿਸਾਨ, ਬਲਕਿ ਜਿਹੜੀਆਂ ਵੀ ਹੋਰ ਫੈਕਲਟੀਜ਼ ਨੇ ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਆ, ਇੱਕ ਬੜਾ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਜਿਹੜੇ ਸਾਡੇ ਗੱਲਾ ਮਜ਼ਦੂਰ, ਸੋਰੀ, ਲੋਡਿੰਗ ਵਾਲੇ ਮਜ਼ਦੂਰ ਨੇ, ਉਹਨਾਂ ਦੀ ਰੇਟ ਰਿਵਾਈਜ਼ ਕੀਤੇ ਆ ਤੇ ਅੰਦਾਜ਼ਨ ਦਸ ਕਰੋੜ ਰੁਪਈਆ ਜਿਹੜਾ ਉਹ ਲੋਡਿੰਗ ਵਾਲੇ ਮਜ਼ਦੂਰਾਂ ਨੂੰ ਵੀ ਸੀਜ਼ਨ 'ਚ ਅ, ਉਹਨਾਂ ਦੇ ਰਿਵਾਈਜ਼ ਹੋਏ ਰੇਟਾਂ ਮੁਤਾਬਕ ਵਾਧਾ ਮਿਲਣਾ। ਸੋ ਸਾਰੇ ਪ੍ਰਬੰਧ ਕੀ- ਮਤਲਬ ਕੀਤੇ ਆ। ਕਿਸਾਨ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੰਡੀ 'ਚ। ਕੱਲਾ ਕੱਲਾ ਦਾਣਾ ਐਮਐਸਪੀ ਦੇ ਉੱਤੇ ਉਹਦੀ ਪੇਮੈਂਟ ਕਰਕੇ ਉਹਨੂੰ ਦੇਵਾਂਗੇ।
ਸਰ, ਲੇਬਰ ਦੀ ਕਮੀ ਬੜੀ ਆ ਰਹੀ ਹੈ ਜੀ।
ਆ ਚਲੋ, ਲੇਬਰ ਬੇਸਿਕਲੀ ਬੜਾ ਬਿਗੇਸਟ ਸੀਜ਼ਨ ਹੁੰਦਾ ਪੈਡੀ ਔਰ ਵੀਟ ਦਾ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ, ਲੇਕਿਨ ਅ, ਮਜ਼ਦੂਰਾਂ ਦੇ ਰੇਟ ਵੀ ਰਿਵਾਈਜ਼ ਕੀਤੇ, ਇਹਦੇ ਬਾਵਜੂਦ ਜੇ ਮਜ਼ਦੂਰਾਂ ਦੀ ਸ਼ਾਰਟੇਜ ਹੈ, ਲੇਕਿਨ ਅ, ਉਹਨੂੰ ਪੂਰੀ ਕਰਾਂਗੇ ਕਿਸੇ ਨਾ ਕਿਸੇ ਢੰਗ ਦੇ ਨਾਲ। ਮੰਡੀ ਦੇ ਵਿੱਚੋਂ ਨਾ ਕੋਈ ਲਿਫਟਿੰਗ ਦਾ ਅ, ਮਤਲਬ ਅਸੀਂ ਘਾਟ ਆਉਣ ਦੇਵਾਂਗੇ। ਹੁਣ ਤੱਕ ਦਸ ਲੱਖ ਐਮਟੀ ਲਿਫਟਿੰਗ ਵੀ ਅਸੀਂ ਕਰ ਲਈ ਹੈ। ਸੋ ਸਮੂਥਲੀ ਸਾਡਾ ਸੀਜ਼ਨ ਚੱਲ ਰਿਹਾ ਔਰ ਲੱਗਦਾ ਵੀ ਇਹ ਸੀਜ਼ਨ ਕਾਫੀ ਵਧੀਆ ਫਰੂਟਫੁਲ ਰਹੂਗਾ ਇਸ ਵਾਰ।
ਸਰ, ਕਈ ਮੰਡੀਆਂ ਸਰ ਕੰਡਮ ਬਾਰਦਾਨਾ ਪਿਆ ਸਰ, ਬਹੁਤ ਆਇਆ ਸਰ।
ਬਿਲਕੁਲ ਯੂਜ਼ ਕਰਾਂਗੇ ਕੰਡਮ ਬਾਰਦਾਨਾ, ਕੋਈ ਐਸੀ ਗੱਲ ਨਹੀਂ ਹੈ। ਸਾਡੇ ਕੋਲ ਅ, ਬਾਰਦਾਨਾ ਕੰਪਲੀਟ ਹੈਗਾ, ਨਵਾਂ ਬਾਰਦਾਨਾ ਵੀ ਹੈ। ਸੋ ਜਿੱਥੇ ਜਿੱਥੇ ਵੀ ਉਹਦੀ ਲੋੜ ਹੈਗੀ ਆ, ਉਹ ਅਸੀਂ ਪਹੁੰਚਦਾ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਾ ਕ੍ਰੇਟ ਦੀ ਰਹੂਗੀ, ਨਾ ਤਰਪਾਲਾਂ ਦੀ ਰਹੂਗੀ। ਪੂਰੇ ਪ੍ਰਬੰਧ ਕੀਤੇ ਆ। ਮਾਨ ਸਾਹਿਬ ਜੀ ਦਾ ਇਹ ਬੜਾ ਸਪਸ਼ਟ ਆਦੇਸ਼ ਹੈ ਕਿ ਮੰਡੀ ਦੇ ਅੰਦਰ ਜਿਹੜਾ ਕੱਲਾ ਕੱਲਾ ਦਾਣਾ ਉਹ ਉਹ ਮਤਲਬ ਉਹਦੀ ਖਰੀਦ ਵੀ ਕਰਾਂਗੇ ਔਰ ਮਤਲਬ ਐਮਐਸਪੀ ਦੇ ਮੁਤਾਬਕ ਚੌਵੀ ਸੌ ਪੱਚੀ ਰੁਪਈਆ ਉਹ ਕਿਸਾਨ ਦੇ ਖਾਤੇ 'ਚ ਪਾਓ।
ਸਰ, ਇੱਕ ਬੇਨਤੀ ਸੀਗੀ, ਪੰਦਰਾਂ ਦਿਨ ਲਈ ਸਪੈਸ਼ਲ ਵਗੈਰਾ ਕੋਈ ਰੋਕ ਦੇਣ।
ਸਰ, ਝੋਨੇ ਅ, ਦੀ ਫਸਲ।
ਖਾਦ ਦਾ ਰੈਕ ਸੀ ਅੱਜ ਤੇ ਟਰਾਲੀਆਂ ਇਸ ਕਰਕੇ ਮਿਲ।
ਇਹ ਇਹ ਹੁਣ ਮਲਟੀ ਕਿਸਮ ਦੀਆਂ ਪ੍ਰੋਬਲਮ ਨੇ, ਜੇ ਆਪਾਂ ਇੱਧਰੋਂ ਰੋਕ ਲਈਏ ਫਿਰ ਦੂਜੇ ਪਾਸੇ ਲਿਫਟਿੰਗ ਦੀ ਪ੍ਰੋਬਲਮ ਆਣੀ ਹੈ।
ਸਰ, ਲਿਫਟਿੰਗ ਦਾ ਚਾਰ ਦਿਨ ਤੋਂ ਹੋ ਹੀ ਨਹੀਂ ਰਹੀ ਮੰਡੀ, ਸਾਰੀ ਮੰਡੀ 'ਚ ਸਿਰਫ ਬੋਰੀਆਂ ਬੋਰੀਆਂ।
ਸੋ ਇਹ ਨਹੀਂ, ਅੱਜ ਅੱਜ ਤੁਹਾਡੀ ਜਾਣਕਾਰੀ ਦੇ ਨਾਲ ਸਪੈਸ਼ਲ ਲੱਗੀਆਂ ਨੇ, ਅੱਜ ਅੱਜ ਸਪੈਸ਼ਲ ਲੱਗੀਆਂ ਨੇ।
ਸਰ, ਸਪੈਸ਼ਲ ਅੱਜ ਲੱਗੀ ਹੈ, ਲੇਕਿਨ ਪਿਛਲੇ ਤਿੰਨ ਦਿਨ ਤੋਂ ਸਮਾ-
ਸੈਕੰਡ, ਮੈਂ ਇਹ ਵੀ ਗੱਲ ਕਹਿ ਦੇਵਾਂ ਵੀ ਦੋ ਤਿੰਨ ਚਾਰ ਦਿਨ ਹੀ ਪਹਿਲੋਂ ਅ, ਜਿਹੜੀ ਹੈ ਨਾ ਅਰਾਈਵਲ ਆਣੀ ਸ਼ੁਰੂ ਹੋਈ ਹੈ। ਸੋ ਕੋਈ ਪ੍ਰੋਬਲਮ ਨਹੀਂ ਆਊ।
ਸਰ, ਪੰਜਾਬ ਸਰਕਾਰ ਵੱਲੋਂ ਕੀ ਰਿਕਮੈਂਡੇਸ਼ਨ ਕਿਸਾਨਾਂ ਨੂੰ ਕੀਤੀਆਂ ਜਾ ਰਹੀਆਂ ਝੋਨੇ ਦੀ ਫਸਲ ਨੂੰ ਲੈ ਕੇ? ਝੋਨਾ ਦਾ ਸੀਜ਼ਨ ਸ਼ੁਰੂ ਹੋ ਰਿਹਾ ਸਰ, ਕੀ ਰਿਕਮੈਂਡ ਕਰ ਰਹੀ ਪੰਜਾਬ ਸਰਕਾਰ?
ਜੋ ਅ, ਸਾਡਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅ, ਉਹ ਬਣਾਊਗੀ ਪ੍ਰੋਟੋਕਾਲ, ਜਿਨ੍ਹਾਂ ਬੀਜਾਂ ਨੂੰ ਉਹ ਆਥੋਰਾਈਜ਼ ਕਰਨਗੇ, ਉਹੀ ਅਸੀਂ ਕਿਸਾਨ ਨੂੰ ਅਪੀਲ ਕਰਾਂਗੇ ਵੀ ਉਹ ਬੀਜੋ।
ਝੋਨਾ ਬੀਜਣ ਦੀ ਸਰ ਡੇਟ ਜਿਹੜੀ ਇੱਕ ਜੂਨ ਤੋਂ ਕਰ ਦਿੱਤੀ ਗਈ ਹੈ।
ਹਾਂ, ਬਿਲਕੁਲ ਬਿਲਕੁਲ, ਇੱਕ ਜੂਨ ਤੋਂ ਕੀਤੀ ਹੈ। ਪਹਿਲੀ ਜੂਨ ਨੂੰ ਪੰਜ ਜ਼ਿਲ੍ਹੇ ਆ, ਫਿਰ ਉਸ ਤੋਂ ਬਾਅਦ ਅ, ਮਤਲਬ ਨੈਕਸਟ ਅਗਲੇ ਅਗਲੇ ਜੋ ਵੀ ਡੇਟਾਂ ਮਿਲੀਆਂ ਜ਼ਿਲ੍ਹਿਆਂ ਨੂੰ। ਸੋ ਅ, ਅਗਲੇ ਵੀ ਪ੍ਰਬੰਧ ਪੂਰੇ ਸਾਡੇ।
ਮੇਰਾ ਨਾਮ ਮਿੱਕੀ ਹੁੰਦਲ ਹੈ ਜੀ। ਸਾਡੀ ਇੱਥੇ ਆੜ੍ਹਤ ਹੈ ਸਲੀਨਾ ਮੰਡੀ ਦੇ ਵਿੱਚ ਸਾਡੀ ਬ੍ਰਾਂਚ ਹੈ।
ਓਕੇ, ਕੀ ਦਿੱਕਤ ਕੀ ਆ ਰਹੀ ਤੁਹਾਨੂੰ ਜੀ?
ਦਿੱਕਤ ਇਹ ਹੈ ਜੀ, ਪਹਿਲਾਂ ਤਾਂ ਸਾਡੇ ਕੋਲ ਕੋਈ ਬਾਰਦਾਨਾ ਨਹੀਂ ਪਹੁੰਚਿਆ। ਮਿੰਨਤਾਂ ਕਰ ਕਰ ਅਸੀਂ ਬਾਰਦਾਨਾ ਲਿਆ ਤੇ ਹੁਣ ਸਾਡੇ ਕੋਲ ਲਿਫਟਿੰਗ ਲਈ ਉੱਥੇ ਇੱਕ ਵੀ ਟਰੱਕ ਨਹੀਂ ਪਹੁੰਚ ਰਿਹਾ। ਨਿੱਤ ਫੋਨ ਕਰਦੇ ਆ ਠੇਕੇਦਾਰ ਨੂੰ ਵੀ, ਸਾਰੇ ਇੰਸਪੈਕਟਰ ਵੀ ਫੋਨ ਕਰਦੇ ਆ।
ਭਾਅ ਲੱਗ ਚੁੱਕਿਆ ਜੀ
ਡੇਲੀ ਭਾਅ ਲੱਗ ਚੁੱਕਿਆ ਜੀ, ਉੱਥੇ ਧਾਂਕਾਂ ਲੱਗੀਆਂ ਪਈਆਂ ਬੋਰੀਆਂ ਦੀਆਂ।
ਸਲੀਨਾ?
ਹਾਂਜੀ, ਸਲੀਨਾ ਮੰਡੀ ਤੁਸੀਂ ਜਾ ਕੇ।
ਇਹ ਤਾਂ ਕਹਿੰਦੇ ਜੀ ਲਿਫਟਿੰਗ ਬਹੁਤ ਵਧੀਆ ਹੋ ਰਹੀ ਹੈ, ਸਾਰਾ ਕੰਮ ਟਾਈਮ ਟੂ ਟਾਈਮ ਹੋ ਰਿਹਾ।
ਕੋਈ ਲਿਫਟਿੰਗ ਨਹੀਂ ਹੋ ਰਹੀ ਜੀ ਉੱਥੇ, ਤੁਸੀਂ ਜਾ ਕੇ ਦੇਖਿਓ। ਅਸੀਂ ਤਾਂ ਇਹੀ ਵਾਰੀ ਵਾਰੀ ਬੇਨਤੀ ਕਰ ਰਹੇ ਹਾਂ ਵੀ ਸਾਡਾ ਕਸੂਰ ਦੱਸ ਦਿਓ ਕੀ ਹੈ। ਸਾਨੂੰ ਡੇਲੀ ਕਿਹਾ ਜਾਂਦਾ ਕਿ ਅੱਜ ਟਰੱਕ ਆ ਗਏ ਜੀ, ਅੱਜ ਆ ਗਏ ਜੀ ਉੱਥੇ, ਪਰ ਕੋਈ ਵੀ ਇੱਕ ਟਰੱਕ ਵੀ ਨਹੀਂ ਹੋਈ ਤੱਕ ਪਹੁੰਚਿਆ ਉੱਥੇ।
ਕਿੰਨੇ ਦਿਨ ਹੋ ਗਏ ਭਾਅ ਲੱਗਿਆ ਨੂੰ ਜੀ?
ਉੱਥੇ ਸਾਨੂੰ ਹੋ ਗਏ ਚਾਰ ਦਿਨ ਹੋ ਗਏ ਜੀ ਭਾਅ ਲੱਗੇ ਨੂੰ।
ਕੀ ਕਾਰਨ ਕੀ ਹੈ, ਕਿਉਂ ਨਹੀਂ ਹੋ ਰਹੀ?
ਕਾਰਨ ਸਮਝ ਨਹੀਂ ਆਉਂਦੀ ਸਾਨੂੰ ਤਾਂ। ਇੱਕ ਉਹ ਵਿਨੋਦ ਠੇਕੇਦਾਰ ਹੈ, ਉਹ ਨਾ ਉਹਨੂੰ ਬੋਲਣ ਦਾ ਪਤਾ ਸੀ, ਉਹਨੂੰ ਫੋਨ ਕਰਦੇ ਆ ਨਾ ਉਹ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦਾ। ਜੇ ਚੱਕਦਾ ਕਹਿ ਦੂਗਾ ਮੈਂ ਠੇਕੇ ਪ੍ਰਧਾਨ ਟਰੱਕ ਯੂਨੀਅਨ ਨੂੰ ਕਹਿ ਤਾ। ਇਹਨਾਂ ਦਾ ਆਪਸ 'ਚ ਹੀ ਨਹੀਂ ਸਮਝ ਆਉਂਦਾ ਵੀ ਕੌਣ ਠੇਕੇਦਾਰ ਆ, ਕਿਹਦੇ ਕੋਲੇ ਟੈਂਡਰ ਆ, ਕੁਝ ਨਹੀਂ ਪਤਾ ਲੱਗਦਾ।
ਹੁਣ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ?
ਸਾਡੇ ਤਿੰਨ ਸੀਜ਼ਨ ਹੋ ਗਏ ਜੀ। ਪਿਛਲੀ ਕਣਕ ਦੇ ਵਿੱਚ ਸੁਸਰੀ ਇੰਨੀ ਪੈ ਗਈ, ਉਦੋਂ ਵੀ ਬੜਾ ਮੰਦਾ ਹਾਲ ਸਾਡਾ ਰਿਹਾ। ਆੜ੍ਹਤੀਆਂ ਦਾ ਦੱਸੋ ਮੈਨੂੰ ਕੀ ਕਸੂਰ ਹੈ? ਝੋਨੇ ਵਾਰੀ ਤਾਂ ਸਾਨੂੰ ਲਿਫਟਿੰਗ ਦੀ ਇੰਨੀ ਪ੍ਰੋਬਲਮ ਆਈ, ਕੋਈ ਟਰੱਕ ਨਹੀਂ ਮਿਲਿਆ ਉਦੋਂ ਵੀ, ਤੇ ਇਸ ਵਾਰੀ ਤੀਜਾ ਸੀਜ਼ਨ ਹੋ ਗਿਆ ਲਗਾਤਾਰ।